ਸੋ ਜਿਹੜੇ ਵੀ ਵਿਦਿਆਰਥੀ ਦਸ ਪਲੱਸ ਦੋ ਤੋਂ ਬਾਅਦ Spouse ਦੇ ਨਾਲ ਇੰਟਰਨੈਸ਼ਨਲ study ਦੀ ਆਪਸ਼ਨ ਲੱਭ ਰਹੇ ਨੇ, ਸੋ ਬਹੁਤ ਸਵਾਗਤ ਹੈ ਜੀ। ਮੈਂ ਚਾਹੂੰਗਾ ਪੂਰੀ ਕਲੈਰਿਟੀ ਦੇ ਦਿਓ ਤਾਂ ਕਿ ਵਿਦਿਆਰਥੀਆਂ ਦਾ ਨੁਕਸਾਨ ਨਾ ਹੋਵੇ ਔਰ ਹਸਬੈਂਡ ਵਾਈਫ ਇਕੱਠੇ ਜਾ ਸਕਣ ਔਰ ਉਹਨਾਂ ਨੂੰ ਪੜ੍ਹਾਈ ਦੇ ਨਾਲ ਨਾਲ ਫਿਊਚਰ ਦੇ ਵਿੱਚ ਵੀ ਉੱਥੇ ਦਿੱਕਤਾਂ ਨਾ ਆਉਣ।
ਸੋ ਅੱਜ ਮੈਂ ਉਹਨਾਂ ਭੈਣ ਭਰਾਵਾਂ ਦੇ ਲਈ ਇੱਕ ਹੋਰ ਕੰਟਰੀ ਲੈ ਕੇ ਆਇਆ, ਜਿਹੜੇ ਭੈਣ ਭਰਾ ਮੇਰੇ +ਦੋ ਤੋਂ ਬਾਅਦ ਆਪਣੇ Spouse ਦੇ ਨਾਲ ਜਾਣ ਦੇ ਲਈ ਆਪਸ਼ਨ ਲੱਭ ਰਹੇ ਨੇ। ਸੋ ਜਿਵੇਂ ਕਿ ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਕਿ ਆਫਟਰ +ਦੋ ਨਾ ਤਾਂ ਸਾਨੂੰ canada ਦੇ ਵਿੱਚ ਐਡਮਿਸ਼ਨ ਮਿਲਦੀ ਹੈ, ਨਾ ਤਾਂ ਸਾਨੂੰ UK 'ਚ ਮਿਲਦੀ ਹੈ ਐਂਡ ਨਾ australia 'ਚ। ਬਟ ਸਾਡੇ ਕੋਲ ਜਿਹੜੀ ਐਜੂਕੇਸ਼ਨ ਸਟਿਲ ਇਸ time +ਦੋ ਹੈ, ਬਟ ਸਾਡਾ ਵੀ ਸੁਪਨਾ ਜਾਣ ਦਾ ਆਪਣੇ Spouse ਦੇ ਨਾਲ ਹੈ, ਤਾਂ ਅਸੀਂ ਕਿੱਥੇ ਜਾ ਸਕਦੇ ਹਾਂ? ਜੀ ਹਾਂ, ਤੁਸੀਂ ਬਿਲਕੁਲ ਜਾ ਸਕਦੇ ਹੋ ਸ਼ੈਨਗਨ ਦੇ ਵਿੱਚ, Finland ਕੰਟਰੀ ਦੇ ਵਿੱਚ। ਸੋ ਇਹਦੇ ਵਿੱਚ ਇੱਕ ਹੋਰ ਪਲੱਸ ਪੁਆਇੰਟ ਕੀ ਹੈ ਕਿ ਅਗਰ ਤੁਸੀਂ ielts ਨਹੀਂ ਕੀਤੀ, ਤੁਸੀਂ ਤਦ ਵੀ ਆਪਣੇ Spouse ਦੇ ਨਾਲ ਜਾ ਸਕਦੇ ਹੋ Finland ਕੰਟਰੀ ਦੇ ਵਿੱਚ। ਸੋ Finland ਦੇ ਵਿੱਚ ਜਾਣ ਦੇ ਲਈ ਕੀ ਕਰਨਾ ਪਏਗਾ? ਤੁਹਾਡੇ ਕੋਲ ਮਿਨੀਮਮ ਸੱਠ ਪਰਸੈਂਟ +ਦੋ ਚ ਮਾਰਕਸ ਹੋਣੇ ਚਾਹੀਦੇ ਆ, ਚਾਹੇ ਤੁਸੀਂ ielts ਕੀਤੀ ਹੈ ਚਾਹੇ ਨਹੀਂ ਕੀਤੀ। ਅਗਰ ਤੁਸੀਂ ielts ਨਹੀਂ ਕੀਤੀ ਤਾਂ ਤੁਸੀਂ ਜਾ ਸਕਦੇ ਹੋ ਡਿਪਲੋਮਾ ਦੇ ਵਿੱਚ। ਅਗਰ ਤੁਸੀਂ ielts ਕੀਤੀ ਹੈ, ਓਵਰਆਲ ਛੇ ਬੈਂਡ ਨੇ ਤੁਹਾਡੇ, ਨਾਟ ਲੈਸ ਦੈਨ ਪੰਜ ਪੁਆਇੰਟ ਪੰਜ, ਤੁਸੀਂ ਬੈਚਲਰ ਪ੍ਰੋਗਰਾਮ ਤੇ ਜਾ ਸਕਦੇ ਹੋ। ਇਹਦੇ ਵਿੱਚ ਬਸ ਇੰਨਾ ਕੁ ਹੈ ਕਿ ਅਗਰ ਤੁਸੀਂ +ਦੋ ਤੋਂ ਬਾਅਦ ਡਿਪਲੋਮਾ 'ਚ ਜਾਓਗੇ ਤਾਂ ਤੁਹਾਨੂੰ P S W ਨਹੀਂ ਮਿਲੇਗਾ। ਅਗਰ ਤੁਸੀਂ ਬੈਚਲਰ ਪ੍ਰੋਗਰਾਮ ਦੇ ਉੱਤੇ ਜਾਓਗੇ, ਤੁਹਾਨੂੰ ਇੱਕ ਸੌ ਇੱਕ ਪਰਸੈਂਟ P S W ਮਿਲੇਗਾ। ਔਰ ਇੱਕ ਚੀਜ਼ ਦਾ ਬੈਨੀਫਿਟ ਇਹਦੇ ਵਿੱਚ ਹੋਰ ਆ, canada ਦੀ ਤਰ੍ਹਾਂ ਤੁਸੀਂ Finland ਦੇ ਵਿੱਚ ਵੀ ਆਪਣੇ ਆਪ ਨੂੰ ਚਾਰ ਸਾਲ ਦੇ ਵਿੱਚ pr ਦੇਖ ਸਕਦੇ ਹੋ। ਜੀ ਹਾਂ, ਬਿਲਕੁਲ, ਤੁਹਾਡੀ ਚਾਰ ਸਾਲ ਦੀ ਜਰਨੀ ਦੇ ਦੌਰਾਨ ਤੁਸੀਂ Finland ਦੇ ਵਿੱਚ ਵੀ pr ਹੋ ਸਕਦੇ ਹੋ।
ਔਰ ਮੈਂ ਸਾਰੇ ਵਿਦਿਆਰਥੀਆਂ ਨੂੰ ਗੁਜ਼ਾਰਿਸ਼ ਕਰੂੰਗਾ ਕਿ ਕਿਸੇ ਵੀ ਫਾਈਨਲ ਡਿਸੀਜਨ ਤੇ ਪਹੁੰਚਣ ਤੋਂ ਪਹਿਲਾਂ ਤੁਸੀਂ ਜ਼ਰੂਰ ਟੈਲੀਫੋਨ ਤੇ ਗੱਲ ਕਰੋ ਜਾਂ ਪਰਸਨਲ ਵਿਜ਼ਿਟ ਕਰੋ ਆਫਿਸ ਦੇ ਵਿੱਚ, ਅਪਾਇੰਟਮੈਂਟ ਬਣਾ ਕੇ ਮਿਲੋ ਜਾਂ ਤੁਸੀਂ ਸੋਸ਼ਲ ਮੀਡੀਆ ਦੇ ਜ਼ਰੀਏ ਆਨਲਾਈਨ ਡਿਸਕਸ਼ਨ ਕਰੋ। ਸੋ ਪੂਰੀ ਕਲੈਰਿਟੀ ਕਰਕੇ ਤੁਸੀਂ ਆਪਣੀ ਜ਼ਿੰਦਗੀ ਦੇ ਫੈਸਲੇ ਕਰਨੇ ਨੇ। ਕੋਈ ਵੀ ਤੁਹਾਡੇ ਜ਼ਿਹਨ 'ਚ ਸਵਾਲ ਹੈ, ਉਸ ਸਵਾਲ ਦਾ ਪੂਰਾ ਆਨਸਰ ਲਓ ਤਾਂ ਕਿ ਤੁਹਾਡੇ ਕੋਲੋਂ ਵੀ ਕਿਸੇ ਤਰ੍ਹਾਂ ਦੀ ਕੋਈ ਗਲਤੀ ਨਾ ਹੋਵੇ। Thank you so much.